Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਪਰਮੇਸ਼ਰ ਵਿੱਚ ਚਿੱਤ ਲਾਉਣ ਵਾਲਿਆਂ ਦੀ ਮਹਿਮਾ ਕਥਨ ਕਰ ਰਹੇ ਹਨ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸਰਵਨ ਸੁਨਾਵਨਾ ਰਹਾਉ। ਹੇ ਮੇਰੇ ਪਿਆਰੇ ਜੀ, ਆਓ ਭਾਵ ਆਉਣਾ ਕਰੋ, ਤੁਸੀਂ ਹਮਾਰੇ ਸਾਡੇ ਘਰ ਵਿਖੇ ਆਉਣਾ ਕਰੋ ਅਤੇ ਮੇਰੇ ਸਰਵਨ ਕੰਨਾਂ ਵਿੱਚ ਪਰਮੇਸ਼ਰ ਦਾ ਜਸ ਕੀਰਤਨ ਸੁਣਾਉਣਾ ਕਰੋ ਰਹਾਉ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਹਾਂ, ਤੁਹਾਡੇ ਆਉਣ ਕਰਕੇ ਮੇਰਾ ਮਨ ਹਿਰਦਾ ਤੇ ਤਨ ਸਰੀਰ ਹਰਾ ਭਰਾ ਹੋ ਜਾਂਦਾ ਹੈ, ਕਿਉਂਕਿ ਤੁਹਾਡੇ ਨਾਲ ਪਰਮੇਸ਼ਰ ਦਾ ਜਸ ਕੀਰਤਨ ਗਾਉਣਾ ਕਰੀਦਾ ਹੈ। ਸੰਤ ਕਿਰਪਾ ਤੇ ਹਿਰਦੈ ਵਾਸੈ, ਦੂਜਾ ਭਾਵ ਮਿਟਾਵਨਾ। ਹੇ ਸੰਤ ਸ਼ਾਂਤ ਚਿੱਤ ਮਹਾਤਮਾ ਜਨੋ, ਤੁਹਾਡੀ ਕਿਰਪਾ ਮਿਹਰ ਤੋਂ ਹਿਰਦੈ ਮਨ ਵਿੱਚ ਪਰਮੇਸ਼ਰ ਵਸਦਾ ਹੈ ਅਤੇ ਦੂਜਾ ਭਾਵ ਦਵੈਤ ਭਾਵ ਨੂੰ ਮਿਟਾਉਣਾ ਕਰੀਦਾ ਹੈ। ਭਗਤ ਦਇਆ ਤੇ ਬੁੱਧ ਪਰਗਾਸੈ, ਦੁਰਮਤ ਦੂਖ ਤਜਾਵਨਾ। ਹੇ ਭਗਤ ਸੰਤ ਜਨੋ, ਤੁਹਾਡੀ ਦਇਆ ਮਿਹਰ ਤੋਂ ਹੀ ਬੁੱਧ ਮਤ ਦੇ ਅੰਦਰ ਗਿਆਨ ਦਾ ਪ੍ਰਗਾਸੈ ਚਾਨਣਾ ਹੁੰਦਾ ਅਤੇ ਦੁਰਮਤ ਖੋਟੀ ਮੱਤ ਦੇ ਦੁੱਖ, ਖੋਟੀ ਮੱਤ ਦੇ ਜੰਮਣ ਮਰਨ ਦਾ ਦੁੱਖ ਜਿਹੜਾ ਤਜਾਵਨਾ ਤਿਆਗਣਾ ਕਰੀਦਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਤੁਹਾਡੇ ਦਰਸ਼ਨ ਦੀਦਾਰ ਭੇਟਤ ਮਿਲਣੇ ਹੋਣੇ ਕਰਕੇ ਪੁਨੀਤਾ ਕਹੀਏ ਪਵਿੱਤਰ ਹੋਈਦਾ ਹੈ। ਪੁਨਰਪ ਕਹੀਏ ਫਿਰ ਦੁਬਾਰਾ ਗਰਭ ਪੇਟ ਵਿੱਚ ਪਾਵਨਾ ਪੈਣਾ ਨਹੀਂ ਹੋਵੇਗਾ। ਨਉ ਨਿਧ ਰਿੱਧ ਸਿੱਧ ਪਾਈ, ਜੋ ਤੁਮਰੈ ਮਨ ਭਾਵਨਾ। ਹੇ ਸੰਤ ਜਨੋ, ਜੋ ਤੁਮਰੈ ਤੁਹਾਡੇ ਮਨ ਹਿਰਦੇ ਵਿੱਚ ਭਾਵਨਾ ਪਾ ਜਾਂਦੇ ਹਨ, ਉਹਨਾਂ ਨੇ ਨੌ ਨਿਧੀਆਂ ਰਿੱਧੀਆਂ ਅਤੇ ਅਠਾਰਾਂ ਸਿੱਧੀਆਂ ਪ੍ਰਾਪਤ ਕਰ ਲਈਆਂ ਹਨ। ਸੰਤ ਬਿਨਾ ਮੈਂ ਥਾਉ ਨ ਕੋਈ, ਅਵਰ ਨ ਸੂਝੈ ਜਾਵਨਾ। ਹੇ ਸੰਤ ਸ਼ਾਂਤ ਚਿੱਤ ਆਤਮਾ ਮਹਾਤਮਾ, ਤੁਹਾਡੇ ਤੋਂ ਬਗੈਰ ਮੈਨੂੰ ਹੋਰ ਕੋਈ ਵੀ ਥਾਂ ਨਹੀਂ ਅਤੇ ਨਾ ਹੀ ਅਵਰ ਹੋਰ ਕਿਤੇ ਜਾਵਨਾ ਜਾਣਾ ਸੁਝਦਾ ਹੈ। ਮੋਹਿ ਨਿਰਗੁਣ ਕਉ ਕੋਇ ਨ ਰਾਖੈ, ਸੰਤਾਂ ਸੰਗ ਸਮਾਵਨਾ।
ਮੈਨੂੰ ਨਿਰਗੁਣ ਨੂੰ, ਗੁਣਹੀਣ ਨੂੰ ਕੋਈ ਵੀ ਨਹੀਂ ਰੱਖਦਾ। ਹੇ ਸੰਤਾਂ ਸੰਤ ਜਨੋ, ਤੁਹਾਡੀ ਸੰਗਤ ਦੇ ਨਾਲ ਹੀ ਮੇਰਾ ਸਮਾਵਨਾ ਸਮਾਉਣਾ ਹੋਵੇ, ਭਾਵ ਹਰ ਵੇਲੇ ਤੁਹਾਡੀ ਸੰਗਤ ਵਿੱਚ ਮਿਲਿਆ ਰਹਾਂ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮੱਦੇ ਹਰ ਹਰ ਰਾਵਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸ਼ਾਂਤ ਸਰੂਪ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਅਚਰਜ ਕੌਤਕ ਦਿਖਾਉਣਾ ਕੀਤਾ ਹੈ, ਜਿਸ ਕਰਕੇ ਮੈਂ ਮਨ ਹਿਰਦੇ ਮੱਧੇ ਵਿੱਚ ਹੀ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਆਨੰਦ ਨੂੰ ਰਾਵਨਾ ਮਾਨਣਾ ਕਰਦਾ ਹਾਂ ਵਾ ਮਨ ਵਿੱਚ ਹਰੀ ਜਸ ਦੇ ਜਿਹੜਾ ਜਸ ਨੂੰ ਉਚਾਰਨ ਕਰਦਾ ਹਾਂ। ਮਾਰੂ ਮਹੱਲਾ ਪੰਜਵਾ। ਪ੍ਰਸ਼ਨ ਹੈ ਕਿ ਹੇ ਸਤਿਗੁਰੂ ਜੀ, ਜੀਵਨਾਂ ਵਿੱਚ ਸਫਲ ਜੀਵਨ ਕਿਹੜਾ ਹੈ ਤੇ ਕਿਸ ਦਾ ਹੈ? ਪਾਤਸ਼ਾਹ ਫਰਮਾਉਂਦੇ ਆ, ਜੀਵਨਾ ਸਫਲ ਜੀਵਨ ਸੁਨ ਹਰ, ਜਪ ਜਪ ਸਦ ਜੀਵਨਾ ਰਹਾਉ। ਹੇ ਭਾਈ, ਜੀਵਨ ਵਿੱਚੋਂ ਉਹ ਹੀ ਸਫਲਾ ਜਿਉਣਾ ਹੈ ਜੋ ਪਰਮੇਸ਼ਰ ਦੇ ਜਸ ਨੂੰ ਸੁਣਦੇ ਹੋਏ ਅਤੇ ਉਸ ਦੇ ਜਾਪ ਨੂੰ ਹਮੇਸ਼ਾ ਜਪਦੇ ਹੋਏ ਜਿਉਣਾ ਹੈ ਰਹਾਉ। ਪ੍ਰਸ਼ਨ ਸੀ ਕਿ ਹੇ ਸਤਿਗੁਰੂ ਜੀ, ਅਸਲੀ ਪੀਣ ਯੋਗ ਪਦਾਰਥ ਖਾਣਾ ਕਿਹੜਾ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਪੀਵਨਾ ਜਿਤ ਮਨ ਆਗਾਵੈ, ਨਾਮ ਅੰਮ੍ਰਿਤ ਰਸ ਪੀਵਨਾ। ਹੇ ਭਾਈ, ਪੀਣਾ ਉਹੀ ਸ੍ਰੇਸ਼ਟ ਹੈ ਜਿਸ ਕਰਕੇ ਮਨ ਹਿਰਦਾ ਆਗਾਵੈ ਰੱਜ ਜਾਂਦਾ ਹੈ। ਉਹ ਨਾਮ ਰੂਪੀ ਅੰਮ੍ਰਿਤ ਰਸ ਹੀ ਪੀਵਨਾ ਪੀਣਾ ਚਾਹੀਦਾ ਹੈ। ਪ੍ਰਸ਼ਨ ਹੈ ਕਿ ਹੇ ਸਤਿਗੁਰੂ ਜੀ, ਕਿਹੜਾ ਪਦਾਰਥ ਚੰਗਾ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਖਾਵਨਾ ਜਿਤ ਭੂਖ ਨ ਲਾਗੈ, ਸੰਤੋਖ ਸਦਾ ਤ੍ਰਿਪਤੀਵਨਾ। ਹੇ ਭਾਈ, ਖਾਣਾ ਤਾਂ ਉਹੀ ਸ੍ਰੇਸ਼ਟ ਚੰਗਾ ਹੈ ਜਿਸ ਕਰਕੇ ਪਦਾਰਥਾਂ ਦੀ ਹੋਰ ਭੁੱਖ ਨਹੀਂ ਲੱਗਦੀ। ਉਹ ਸੰਤੋਖ ਹੈ ਜਿਸ ਕਰਕੇ ਹਮੇਸ਼ਾ ਤ੍ਰਿਪਤੀਵਨਾ ਰੱਜੇ ਰਹੀਦਾ, ਤ੍ਰਿਪਤੀ ਆਉਂਦੀ ਹੈ। ਜੈਸਾ ਕਿ ਪਾਵਨ ਵਾਕ ਗੌੜੀ ਸੁਖਮਨੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਫਿਰ ਪ੍ਰਸ਼ਨ ਹੈ, ਸਤਿਗੁਰੂ ਜੀ, ਪਹਿਨਣਾ ਕਿਹੜਾ ਚੰਗਾ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਪਹਿਨਣਾ ਰਖ ਪਤ ਪਰਮੇਸ਼ਰ, ਫਿਰ ਨਾਂਗੇ ਨਹੀਂ ਥੀਵਨਾ। ਹਾਂ, ਬਸਤਰ ਪਹਿਰਣਾ ਤਾਂ ਉਹੀ ਚੰਗਾ ਜਿਸ ਕਰਕੇ ਪਰਮੇਸ਼ਰ ਪਰਮਾਤਮਾ ਲੋਕ ਪਰਲੋਕ ਵਿੱਚ ਪਤ ਇੱਜ਼ਤ ਰੱਖ ਲਵੇ, ਅਤੇ ਜਿਸ ਸਿਫਤ ਸਰਮ ਰੂਪੀ ਬਸਤਰ ਪਹਿਰਨ ਕਰਕੇ ਫਿਰ ਕਹੀਏ ਮੁੜ ਕੇ ਨੰਗੇ ਭਾਵ ਬੇਪਤ ਨਹੀਂ ਥੀਵਨਾ ਹੋਈਦਾ। ਫਿਰ ਪ੍ਰਸ਼ਨ ਸੀ ਕਿ ਹੇ ਸਤਿਗੁਰੂ ਜੀ, ਭੋਗਣਾ ਕਿਹੜਾ ਸ੍ਰੇਸ਼ਟ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਭੋਗਨਾ ਮਨ ਮੱਦੇ ਹਰ ਰਸ, ਸੰਤ ਸੰਗਤ ਮਹਿ ਲੀਵਨਾ।
ਭਾਈ ਭੋਗਣਾ ਇਹੋ ਹੀ ਸ੍ਰੇਸ਼ਟ ਆ ਜੋ ਮਨ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਰਸ ਪ੍ਰੇਮ ਆਨੰਦ ਪ੍ਰਾਪਤ ਕਰਨਾ ਹੈ ਅਤੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੇ ਵਿੱਚੋਂ ਇਹ ਰਸ ਲੀਵਨਾ ਲੈਣਾ ਕਰੀਦਾ ਹੈ ਵਾ ਜਿਸ ਆਨੰਦ ਕਰਕੇ ਸੰਤਾਂ ਦੀ ਸੰਗਤ ਵਿੱਚ ਲਿਵ ਲੀਨ ਹੋ ਜਾਈਦਾ ਹੈ। ਪ੍ਰਸ਼ਨ ਹੈ, ਹੇ ਸਤਿਗੁਰੂ ਜੀ, ਸੀਵਨਾ ਕਿਹੜਾ ਸ੍ਰੇਸ਼ਟ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਹਨ, ਬਿਨ ਤਾਗੇ ਬਿਨ ਸੂਈ ਆਨੀ ਮਨ ਹਰ ਭਗਤੀ ਸੰਗ ਸੀਵਨਾ। ਬਾਹਰਲੇ ਪ੍ਰਤੱਖ ਤਾਗੇ ਧਾਗੇ ਲਿਆਉਣ ਤੋਂ ਬਗੈਰ, ਪ੍ਰਤੱਖ ਸੂਈ ਲਿਆਉਣ ਤੋਂ ਬਗੈਰ, ਵਸ ਕਾਮ ਕਰਮਾਂ ਰੂਪੀ ਧਾਗੇ ਤੋਂ ਬਗੈਰ ਅਤੇ ਵਾਸ਼ਨਾ ਰੂਪੀ ਸੂਈ ਲਿਆਂਦੀ ਤੋਂ ਬਗੈਰ ਪ੍ਰੇਮ ਰੂਪੀ ਧਾਗੇ ਤੇ ਬ੍ਰਹਮਾਕਾਰ ਬਿਰਤੀ ਰੂਪੀ ਸੂਈ ਲਿਆ ਕੇ ਮਨ ਰੂਪੀ ਬਸਤਰ ਨੂੰ ਪਰਮੇਸ਼ਰ ਦੀ ਭਗਤੀ ਦੇ ਨਾਲ ਸੀਵਨਾ ਕਹੀਏ, ਸਿਉਣਾ ਸਫਲਾ ਹੈ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਮਸਤੀ ਵਾਲੇ ਪੁਰਖ ਕਿਹੜੇ ਹਨ? ਪਾਤਸ਼ਾਹ ਉੱਤਰ ਦਿੰਦੇ ਆ, ਮਾਤਿਆ ਹਰ ਰਸ ਮਹਿ ਰਾਤੇ, ਤਿਸ ਬਹੁੜ ਨ ਕਬਹੂ ਔ ਖੀਵਨਾ। ਹੇ ਭਾਈ, ਮਾਤਿਆ ਮਸਤ ਹੋਣਾ ਉਸ ਦਾ ਸ੍ਰੇਸ਼ਟ ਸਫਲਾ ਹੈ ਜੋ ਪਰਮੇਸ਼ਰ ਦੇ ਨਾਮ ਪ੍ਰੇਮ ਰਸ ਵਿੱਚ ਰਤਾ ਰਹਿੰਦਾ ਹੈ। ਉਸ ਨੂੰ ਬਹੁੜ ਫਿਰ ਦੁਬਾਰਾ ਕਬਹੂ ਕਦੇ ਵੀ ਖੀਵਨਾ ਮਸਤੀ ਦੀ ਹਾਲਤ ਤੋਂ ਔ ਹੁੰਦਾ ਰਹਿਤ ਨਹੀਂ ਹੋਣਾ ਪੈਂਦਾ। ਉਹ ਇਹ ਨਹੀਂ ਕਹਿੰਦਾ ਵੀ ਕਦੇ ਆਨੰਦ ਆ ਗਿਆ ਕਦੇ ਨਹੀਂ ਆਇਆ, ਸਦਾ ਹੀ ਆਨੰਦ ਵਿੱਚ ਰਹਿੰਦਾ ਹੈ। ਔ ਖੀਵਨਾ ਔਖਾ ਨਹੀਂ ਹੋਣਾ ਪੈਂਦਾ। ਮਿਲਿਓ ਤਿਸ ਸਰਬ ਨਿਧਾਨਾ, ਪ੍ਰਭ ਕਿਰਪਾਲ ਜਿਸ ਦੀਵਨਾ। ਕਹਿੰਦੇ ਉਸ ਪੁਰਖ ਨੂੰ ਬ੍ਰਹਮ ਗਿਆਨ ਰੂਪੀ ਸਰਬ ਸਾਰਾ ਹੀ ਨਿਧਾਨ ਖਜ਼ਾਨਾ ਮਿਲ ਗਿਆ ਹੈ, ਜਿਸ ਨੂੰ ਪਰਮੇਸ਼ਰ ਨੇ ਕਿਰਪਾਲੂ ਦਿਆਲੂ ਹੋ ਕੇ ਦੀਵਨਾ ਦੇਣਾ ਕੀਤਾ ਹੈ। ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਭ ਸੁਖ ਆਨੰਦ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੇਵਾ ਟਹਿਲ ਵਿੱਚ ਆ। ਇਸ ਲਈ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਚਰਨ ਧੋ ਕੇ ਪ੍ਰੇਮ ਨਾਲ ਪੀਵਨਾ ਪੀਣਾ ਕਰੀਏ, ਭਾਵ ਅਤਿਅੰਤ ਨਿਮਰਤਾਵਾਨ ਹੋ ਕੇ ਸੇਵਾ ਕਰੀਏ। ਵਾ ਸੰਤਾਂ ਦੇ ਚਰਨ ਸ਼ਰਧਾ ਰੂਪੀ ਪਾਣੀ ਨਾਲ ਧੋ ਕੇ ਪ੍ਰੇਮ ਦੇ ਬੁੱਕ ਭਰ ਕੇ ਪੀਣਾ ਕਰੀਏ। ਮਾਰੂ ਮਹੱਲਾ ਪੰਜਵਾਂ, ਘਰ ਅੱਠਵਾਂ, ਅੰਜਲੀਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਅੱਠਵੇਂ ਘਰ ਸੁਰਤਾਲ ਵਿੱਚ ਅੰਜਲੀਆਂ ਭਾਵ ਸਿਰਲੇਖ ਹੇਠ ਮਾਇਆ ਦਾ ਚਮਤਕਾਰ ਦਿਖਾਉਂਦੇ ਹੋਏ ਪਵਿੱਤਰ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ। ਹੇ ਭਾਈ, ਜਿਸ ਦੇ ਗ੍ਰਹਿ ਘਰ ਵਿੱਚ ਮਾਇਆ ਦੇ ਬਹੁਤ ਬੇਅੰਤ ਭੰਡਾਰੇ ਢੇਰ ਲੱਗੇ, ਉਸੇ ਦੇ ਹਿਰਦੇ ਰੂਪੀ ਗ੍ਰਹਿ ਘਰ ਵਿੱਚ ਸਦਾ ਚਿੰਤਾ ਬਣੀ ਰਹਿੰਦੀ, ਕਿਤੇ ਧਨ ਚੋਰੀ ਨਾ ਹੋ ਜੇ, ਚੋਰ ਨਾ ਆ ਜਾਣ, ਅੱਗ ਨਾ ਲੱਗ ਜਾਵੇ, ਸੜ ਨਾ ਜਾਵੇ। ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ। ਕਹਿੰਦੇ ਜਿਹਦੇ ਗ੍ਰਹਿ ਘਰ ਵਿੱਚ ਮਾਇਆ ਥੋੜ੍ਹੀ ਆ, ਉਹ ਵੀ ਮਾਇਆ ਦੀ ਪ੍ਰਾਪਤੀ ਵਾਸਤੇ ਦੇਸ਼ਾਂ ਦੇਸ਼ਾਂਤਰਾਂ ਵਿੱਚ ਭਰਮਦਾ ਫਿਰਦਾ, ਦੌੜਦਾ ਫਿਰਦਾ। ਜਿਵੇਂ ਕਹਿੰਦੇ ਨਾ, ਦੌੜਦੇ ਦੋਨੇ ਹਨ ਪਰ ਫਰਕ ਹੈ। ਕਹਿੰਦੇ ਜਿਹੜਾ ਅਮੀਰ ਹੈ ਉਹ ਰੋਟੀ ਪਚਾਉਣ ਲਈ ਦੌੜਦਾ ਹੈ, ਪਰ ਗਰੀਬ ਜਿਹੜਾ ਹੈ ਉਹ ਰੋਟੀ ਕਮਾਉਣ ਲਈ ਦੌੜਦਾ ਹੈ। ਰਹੋ ਵਿਚਾਰ। ਦੋਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਪਾਤਸ਼ਾਹ ਦੱਸਦੇ ਇਹਨਾਂ ਦੋਨਾਂ ਵਿਵਸਥਾ ਹਾਲਤਾਂ ਤੋਂ ਜਿਹੜਾ ਮੁਕਤਾ ਛੁੱਟਿਆ ਹੋਇਆ, ਉਹੀ ਕਹਿੰਦੇ ਸੁਹੇਲਾ ਸੁਖੀ ਲੱਭੀਦਾ ਦੇਖੀਦਾ ਹੈ। ਗ੍ਰਿਹ ਰਾਜ ਮਹਿ ਨਰਕ ਉਦਾਸ ਕਰੋਧਾ। ਹਾਂ, ਗ੍ਰਿਹ ਘਰ ਅਤੇ ਰਾਜ ਭਾਗ ਵਿੱਚ, ਘਰ ਵਿੱਚ ਪ੍ਰਾਪਤ ਹੋਏ ਰਾਜ ਭਾਗ ਵਿੱਚ ਤਾਂ ਨਰਕ ਦਾ ਦੁੱਖ ਪ੍ਰਾਪਤ ਹੁੰਦਾ ਹੈ ਅਤੇ ਗ੍ਰਹਿਸਤ ਨੂੰ ਛੱਡ ਕੇ ਜੰਗਲ ਵਿੱਚ ਉਦਾਸ ਹੋ ਬੈਠਣ ਨਾਲ ਕਰੋਧਾ ਹੁੰਦਾ, ਕ੍ਰੋਧ ਗੁੱਸਾ ਚਿੰਬੜ ਜਾਂਦਾ। ਬਹੁ ਬਿਧ ਵੇਦ ਪਾਠ ਸਭ ਸੋਧਾ। ਹਾਂ, ਬਹੁਤ ਵਿਧੀ ਪੂਰਵਕ ਸਾਰੇ ਵੇਦਾਂ ਦੇ ਪਾਠਾਂ ਨੂੰ ਸੋਧਾ ਸੋਧਨਾ ਕੀਤਾ ਹੈ। ਦੇਹੀ ਮਹਿ ਜੋ ਰਹੈ ਅਲਿਪਤਾ ਤਿਸ ਜਨ ਕੀ ਪੂਰਨ ਘਾਲੀਐ। ਹਾਂ, ਜਿਹੜਾ ਇਸ ਦੇਹੀ ਕਾਇਆ ਵਿੱਚ ਕਮਲ ਫੁੱਲ ਵਾਂਗ ਦੇਹ ਅਧਿਆਸ ਤੋਂ ਅਲਿਪਤਾ ਨਿਰਲੇਪ ਰਹਿੰਦਾ, ਉਸ ਜਨ ਪੁਰਖ ਦੀ ਹੀ ਪੂਰਨ ਪੂਰੀ ਘਾਲੀਐ ਕਮਾਈ ਹੈ। ਜਾਗਤ ਸੂਤਾ ਭਰਮ ਵਿਗੂਤਾ ਬਿਨ ਗੁਰ ਮੁਕਤ ਨ ਹੋਈਐ ਮੀਤਾ। ਇਹ ਜੀਵ ਜਾਗਦਾ ਹੋਇਆ ਵੀ ਮੋਹ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ ਅਤੇ ਹਰ ਸਮੇਂ ਭਰਮ ਕਰਕੇ ਵਿਗੂਤਾ ਖਰਾਬ ਹੁੰਦਾ ਹੈ। ਹੇ ਮੀਤਾ ਮਿੱਤਰਾ, ਗੁਰੂ ਦੀ ਪ੍ਰਾਪਤੀ ਕਿਰਪਾ ਤੋਂ ਬਗੈਰ ਮੁਕਤੀ ਨੂੰ ਪ੍ਰਾਪਤੀ ਨਹੀਂ ਹੋਈਦਾ। ਸਾਧ ਸੰਗ ਤੁਟੈ ਹਉ ਬੰਧਨ ਏਕੋ ਏਕ ਨਿਹਾਲੀਐ। ਹਾਂ, ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਹੀ ਹਉਮੈ ਦੇ ਬੰਧਨ ਜੰਜਾਲ ਟੁੱਟਦੇ ਆ ਅਤੇ ਏਕੋ ਏਕ ਇੱਕ ਪਰਮੇਸ਼ਰ ਨੂੰ ਹੀ ਨਿਹਾਲੀਐ ਵੇਖ ਲਈਦਾ ਹੈ। ਕਰਮ ਕਰੈ ਤਾਂ ਬੰਧਾ, ਨਹਿ ਕਰੈ ਤਾਂ ਨਿੰਦਾ। ਜੇਕਰ ਜੀਵ ਨਿਤ ਨਿਮਿਤ ਆਦਿ ਕਰਮ ਕਰਦਾ ਹੈ ਤਾਂ ਇਹ ਹਉਮੈ ਵਿੱਚ ਬੰਧਾ ਬੱਝ ਜਾਂਦਾ ਹੈ। ਜੇਕਰ ਕੋਈ ਨਹੀਂ ਕਰਦਾ ਤਾਂ ਕਰਮਕਾਂਡੀ ਲੋਕ ਨਿੰਦਾ ਅਪਜਸ ਕਰਦੇ ਆ। ਸੋ ਇਸ ਪਾਠ ਨੂੰ ਕਈ ਪਾਠੀ ਵੀਰ ਸੰਥਿਆ ਨਾ ਹੋਣ ਕਰਕੇ ਕਰਮ ਕਰੈ ਤਾਂ ਬੰਦਾ ਕਹੀ ਜਾਂਦੇ ਆ ਵੀ ਜਿਹੜਾ ਬੰਦਾ ਉਹ ਕਰਮ ਕਰਦਾ, ਅੱਗੇ ਫਿਰ ਕਹਿੰਦੇ ਨਹਿ ਕਰੈ ਤਾਂ ਨਿੰਦਾ। ਇੱਥੇ ਬੰਦਾ ਧੱਦੇ ਨਾਲ ਆਇਆ, ਬੰਧਨਾਂ ਦਾ ਜੰਜਾਲਾਂ ਦਾ ਵਾਚਕ ਹੈ।
ਮੋਹ ਮਗਨ ਮਨ ਵਿਆਪਿਆ ਚਿੰਦਾ। ਹਾਂ, ਜੇਕਰ ਜੀਵ ਕਰਮ ਕਰਦਾ ਹੈ ਤਾਂ ਮੋਹ ਵਿੱਚ ਮਗਨ ਮਸਤ ਹੋ ਜਾਂਦਾ ਹੈ ਅਤੇ ਜੇਕਰ ਕਰਮ ਦਾ ਫਲ ਨਾ ਮਿਲਿਆ ਤਾਂ ਉਸ ਦਾ ਮਨ ਚਿੰਤਾ ਵਿੱਚ ਵਿਆਪਿਆ ਲੱਗ ਜਾਂਦਾ ਹੈ। ਅਥਵਾ ਮੋਹ ਵਿੱਚ ਮਸਤ ਹੋਏ ਜੀਵ ਦਾ ਮਨ ਆਪਣੇ ਪਰਿਵਾਰ ਸੰਬੰਧੀਆਂ ਦੇ ਪਾਲਣ ਪੋਸ਼ਣ ਦੀ ਚਿੰਤਾ ਵਿੱਚ ਲੱਗਾ ਰਹਿੰਦਾ ਹੈ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਿਆਲੀਐ। ਹਾਂ, ਸਤਿਗੁਰੂ ਜੀ ਦੀ ਕਿਰਪਾ ਦੁਆਰਾ ਜੋ ਪ੍ਰਾਲਬਧ ਅਨੁਸਾਰ ਸੁੱਖ ਤੇ ਦੁੱਖ ਨੂੰ ਸਮ ਸਮਾਨ ਬਿਰਤੀ ਕਰਕੇ ਜਾਣਦਾ ਹੈ, ਉਹ ਘਟਾਂ ਘਟਾਂ ਵਿੱਚ ਅਤੇ ਹਿਆਲੀਐ ਹਿਰਦੇ ਅੰਦਰ ਰਾਮ ਪਰਮੇਸ਼ਰ ਨੂੰ ਹੀ ਵਿਆਪਕ ਜਾਣਦਾ ਹੈ। ਸੰਸਾਰੈ ਮਹਿ ਸਹਸਾ ਵਿਆਪੈ। ਹਾਂ, ਜਗਤ ਦੇ ਮੋਹ ਵਿੱਚ ਲੱਗਣ ਕਰਕੇ ਜੀਵ ਨੂੰ ਸਹਿਸਾ ਹੀ ਵਿਆਪਦਾ ਲੱਗਾ ਰਹਿੰਦਾ। ਅਕਥ ਕਥਾ ਅਗੋਚਰ ਨਹੀਂ ਜਾਪੈ। ਜਿਸ ਕਰਕੇ ਸਰੂਪ ਤਟਸਥੀ ਲੱਖਣਾਂ ਵਾਲੀ ਸ਼ਕਤੀ ਬਿਰਤੀ ਕਰਕੇ ਕਥਨ ਤੋਂ ਰਹਿਤ ਕਥਾ ਵਾਲਾ ਅਗੋਚਰ ਇੰਦਰੀਆਂ ਦੇ ਅਵਿਸ਼ੇ ਪ੍ਰਭੂ ਜਾਣਿਆ ਨਹੀਂ ਜਾਂਦਾ। ਜਿਸਹਿ ਬੁਝਾਏ ਸੋਈ ਬੂਝੈ, ਉਹ ਬਾਲਕ ਵਾਗੀ ਪਾਲੀਐ। ਜਿਸ ਨੂੰ ਪਰਮੇਸ਼ਰ ਸਤਿਗੁਰੂ ਰੂਪ ਹੋ ਕੇ ਭਾਗ ਤਿਆਗ ਲੱਛਣਾਂ ਦੁਆਰਾ ਬੁਝਾਏ ਸਮਝਾ ਦਿੰਦਾ ਹੈ, ਉਹ ਹੀ ਆਪਣਾ ਸਰੂਪ ਬੁੱਝਦਾ। ਉਹ ਪਰਮੇਸ਼ਰ ਉਸ ਮਨੁੱਖ ਨੂੰ ਆਪਣੇ ਬਾਲਕ ਬੱਚਿਆਂ ਵਾਗੀ ਹੁੰਦਾ ਵਾਂਗ ਪਾਲਣਾ ਕਰਦਾ। ਛੋਡ ਬਹਿ ਤਉ ਛੂਟੈ ਨਾਹੀ। ਇਹ ਜੀਵ ਜੇਕਰ ਮਾਇਆ ਨੂੰ ਛੱਡ ਕੇ ਤਿਆਗੀ ਹੋ ਬਹਿੰਦਾ ਹੈ, ਤਦੋਂ ਵੀ ਮਾਇਆ ਛੁੱਟਦੀ ਨਹੀਂ, ਭਾਵ ਮਨ ਵਿੱਚ ਵਾਸ਼ਨਾ ਬਣੀ ਹੀ ਰਹਿੰਦੀ ਹੈ। ਜੋ ਸੰਚੈ ਤਉ ਭਉ ਮਨ ਮਾਹੀ। ਉਹ ਜੇਕਰ ਕਹਿੰਦੇ ਮਾਇਆ ਸੰਚੈ ਇਕੱਠੀ ਕਰਨ ਲੱਗ ਪਵੇ, ਤਦੋਂ ਕਹਿੰਦੇ ਮਨ ਹਿਰਦੇ ਵਿੱਚ ਡਰ ਬਣਿਆ ਰਹਿੰਦਾ। ਇਸ ਹੀ ਮਹਿ ਜਿਸ ਕੀ ਪਤ ਰਾਖੈ, ਤਿਸ ਸਾਧੂ ਚੌਰ ਢਾਲੀਐ। ਇਸ ਮਾਇਆ ਦੇ ਵਿਵਹਾਰ ਵਿੱਚ ਰਹਿੰਦਿਆਂ ਹੀ ਜਿਸ ਪੁਰਸ਼ ਦੀ ਪਰਮੇਸ਼ਰ ਪਤ ਇੱਜ਼ਤ ਰੱਖਦਾ ਹੈ, ਉਸ ਦਾ ਨਾਮ ਸਾਧੂ ਮਹਾਤਮਾ ਹੈ ਅਤੇ ਉਸ ਉੱਪਰ ਹੀ ਜਸ ਰੂਪੀ ਚੌਰ ਚਵਰ ਝੁਲਾਇਆ ਜਾਂਦਾ, ਭਾਵ ਬੇਅੰਤ ਜਸ ਪ੍ਰਾਪਤ ਹੁੰਦਾ ਹੈ। ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੈ ਤਿਸ ਜੋਨੀ ਫਿਰਣਾ। ਜਿਹੜਾ ਕਹਿੰਦੇ ਸੂਰਮਾ ਹੁੰਦਾ ਨਾ, ਉਸ ਦਾ ਹੀ ਜੰਗ ਵਿੱਚ ਮਰਨਾ ਹੁੰਦਾ। ਜਿਹੜਾ ਜੰਗ ਵਿੱਚੋਂ ਕਾਇਰ ਹੋ ਕੇ ਭੱਜ ਜਾਂਦਾ, ਉਸ ਨੂੰ ਜੂਨਾਂ ਵਿੱਚ ਫਿਰ ਭਟਕਣਾ ਪੈਂਦਾ ਹੈ। ਇਸੇ ਪ੍ਰਕਾਰ ਜੋ ਬ੍ਰਹਮ ਗਿਆਨੀ ਰੂਪ ਸੂਰਮਾ ਹੁੰਦਾ, ਭਾਵ ਜੋ ਆਸਰੀ ਸੰਪਦਾ ਰੂਪ ਦੁਸ਼ਮਣਾਂ ਨੂੰ ਦੈਵੀ ਸੰਪਦਾ ਦੇ ਸਹਿਤ ਹੋ ਕੇ ਗਿਆਨ ਰੂਪੀ ਖੰਡੇ ਨਾਲ ਜਿੱਤਣ ਵਾਲਾ ਹੁੰਦਾ ਹੈ, ਉਸ ਦਾ ਜੀਵਤ ਭਾਵ ਵੱਲੋਂ ਮਰਨਾ ਹੀ ਹੁੰਦਾ ਹੈ। ਜਿਹੜਾ ਪੁਰਖ ਜੀਵਤ ਭਾਵ ਵਿੱਚ ਮਰਨ ਤੋਂ ਭਾਗੈ ਭੱਜ ਜਾਵੇ, ਉਸ ਦਾ ਜੋਨੀ ਜੂਨਾਂ ਵਿੱਚ ਫਿਰਨਾ ਭਰਮਣਾ ਹੀ ਹੁੰਦਾ ਹੈ, ਭਾਵ ਉਹ ਮੁਕਤ ਨਹੀਂ ਹੋ ਸਕਦਾ।
ਜੋ ਵਰਤਾਏ ਸੋਈ ਭਲ ਮਾਨੈ, ਬੁੱਝ ਹੁਕਮੈ ਦੁਰਮਤ ਜਾਲੀਐ। ਪਰਮੇਸ਼ਰ ਜਿਹੜਾ ਵੀ ਦੁੱਖ ਸੁੱਖ ਵਰਤਾਉਂਦਾ ਹੈ, ਉਹੀ ਭਲ ਚੰਗਾ ਕਰਕੇ ਮੰਨਣਾ ਕਰੇ ਅਤੇ ਪਰਮੇਸ਼ਰ ਦੇ ਹੁਕਮ ਨੂੰ ਬੁੱਝ ਸਮਝ ਕੇ ਦੁਰਮਤ ਖੋਟੀ ਮੱਤ ਨੂੰ ਜਾਲੀ ਸਾੜਨਾ ਕਰੇ। ਅੱਗੇ ਬ੍ਰਹਮ ਵੇਤਿਆਂ ਦੀ ਦ੍ਰਿਸ਼ਟੀ ਕਥਨ ਕਰਦੇ ਹਨ। ਜਿਤ ਜਿਤ ਲਾਵਹਿ ਤਿਤ ਤਿਤ ਲਗਨਾ। ਜਿਸ ਜਿਸ ਪਾਸੇ ਵੱਲ ਪਰਮੇਸ਼ਰ ਲਾਉਣਾ ਕਰਦਾ ਹੈ, ਉਸ ਉਸ ਪਾਸੇ ਵੱਲ ਹੀ ਜੀਵਾਂ ਨੇ ਲੱਗਣਾ ਹੁੰਦਾ ਹੈ। ਕਰ ਕਰ ਵੇਖੈ ਆਪਣੇ ਜਚਨਾ। ਪਰਮੇਸ਼ਰ ਆਪ ਦੇ ਜਚਨਾ ਕੌਤਕ ਕਰ ਕਰਕੇ ਵਾ ਆਪਣੇ ਜਚਨਾ ਜਾਚਕਾਂ ਸੇਵਕਾਂ ਨੂੰ ਆਨੰਦ ਦੇ ਕਰਕੇ ਭਗਤੀ ਦੇ ਕਰਕੇ ਵੇਖਦਾ ਹੈ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾ ਨਾਮ ਸਮਾਲੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਾਡੇ ਜਨਾਂ ਦੇ ਪੂਰਨ ਸੁੱਖਾਂ ਦੇ ਦੇਣ ਵਾਲੇ ਦਾਤੇ ਪ੍ਰਭੂ, ਜੇਕਰ ਤੂੰ ਆਪ ਗੁਰਾਂ ਦੁਆਰਾ ਆਪਣਾ ਨਾਮ ਦੇਵੇਂ ਤਦ ਹੀ ਤੇਰਾ ਨਾਮ ਸਮਾਲੀਐ, ਯਾਦ ਕਰਦੇ ਰਹੀਏ। ਰਹਾਉ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।